ਦੇ ਵਿੱਚ ਵੜ ਕੇ ਜੇਲ੍ਹ ਸੁਪਰਡੈਂਟ ਤੇ ਕੁਰਸੀ ਚੁੱਕ ਕੇ ਮਾਰੀ ਹੈ। ਟੇਬਲ ਦੇ ਵਿੱਚ ਪਏ ਪੈਨ ਵੀ ਚੁੱਕ ਕੇ ਮਾਰਨ ਦੀ ਕੋਸ਼ਿਸ਼ ਕੀਤੀ। ਹਮਲੇ ਵਿੱਚ ਵਾਲ-ਵਾਲ ਬਚੇ ਨੇ ਜੇਲ੍ਹ ਸੁਪਰਡੈਂਟ। ਜੇਲ੍ਹ ਸਟਾਫ ਨੇ ਹਵਾਲਾਤੀ ਸੰਜੇ ਉਰਫ ਸਾਜਨ ਨੂੰ ਕਾਬੂ ਕੀਤਾ ਹੈ। ਅੰਮ੍ਰਿਤਸਰ ਦੇ ਗੇਟ ਹਕੀਮਾ ਦਾ ਰਹਿਣ ਵਾਲਾ ਹਵਾਲਾਤੀ ਸੰਜੇ ਕੁਮਾਰ ਉਰਫ ਸਾਜਨ ਹੈ। ਕੁਝ ਦਿਨ ਪਹਿਲਾਂ ਹੀ ਫਰੀਦਕੋਟ ਜੇਲ੍ਹ ਤੋਂ ਗੁਰਦਾਸਪੁਰ ਜੇਲ੍ਹ ਉਸ ਨੂੰ ਸ਼ਿਫਟ ਕੀਤਾ ਗਿਆ ਸੀ। ਗੁਰਦਾਸਪੁਰ ਜੇਲ੍ਹ ਦੇ ਵਿੱਚ ਹਵਾਲਾਤੀ ਨੇ ਜੇਲ੍ਹ ਸੁਪਰਡੈਂਟ ਤੇ ਹਮਲਾ ਕੀਤਾ ਹੈ। ਇਸ ਵੇਲੇ ਦੀ ਖਬਰ ਦੱਸ ਰਹੇ ਹਾਂ ਤੁਹਾਨੂੰ, ਕੇਂਦਰੀ ਜੇਲ੍ਹ ਗੁਰਦਾਸਪੁਰ ਦੇ ਵਿੱਚ ਹਵਾਲਾਤੀ ਨੇ ਜੇਲ੍ਹ ਸੁਪਰਡੈਂਟ ਦੇ ਉੱਤੇ ਹਮਲਾ ਕੀਤਾ ਹੈ। ਕੁਰਸੀ ਚੱਕ ਕੇ ਮਾਰੀ, ਦਫ਼ਤਰ ਦੇ ਵਿੱਚ ਵੜ ਕੇ ਜੇਲ੍ਹ ਸੁਪਰਡੈਂਟ ਤੇ ਕੁਰਸੀ ਚੱਕ ਕੇ ਮਾਰੀ, ਟੇਬਲ ਦੇ ਵਿੱਚ ਪਏ ਪੈਨ ਵੀ ਚੁੱਕ ਕੇ ਮਾਰਨ ਦੀ ਕੋਸ਼ਿਸ਼ ਕੀਤੀ ਹੈ। ਮੇਰੇ ਸਹਿਯੋਗੀ ਵਿਸ਼ੰਬਰ ਬਿੱਟੂ ਇਸ ਵੇਲੇ ਮੇਰੇ ਨਾਲ ਫੋਨ ਲਾਈਨ ਤੇ ਮੌਜੂਦ ਨੇ, ਉਹਨਾਂ ਦਾ ਰੁਖ ਕਰਦੇ ਹਾਂ। ਵਿਸ਼ੰਬਰ, ਗੁਰਦਾਸਪੁਰ ਦੀ ਜੇਲ੍ਹ ਦੇ ਵਿੱਚ ਹਵਾਲਾਤੀ ਨੇ ਜੇਲ੍ਹ ਸੁਪਰਡੈਂਟ ਤੇ ਅਟੈਕ ਕੀਤਾ, ਕੀ ਜਾਣਕਾਰੀ ਮਿਲ ਪਾ ਰਹੀ?
ਜੀ ਜੀ ਬਿਲਕੁਲ ਬਿਲਕੁਲ ਜੇਲ੍ਹ ਸੁਪਰਡੈਂਟ ਚਲੋ ਜੇਲ੍ਹ ਹਵਾਲਾਤੀ ਦੂਸਰੀ ਜੇਲ੍ਹ ਚੋਂ ਬਦਲ ਕੇ ਗੁਰਦਾਸਪੁਰ ਜੇਲ੍ਹ 'ਚ ਆਇਆ ਸੀਗਾ। ਜਦੋਂ ਜਦੋਂ ਜੇਲ੍ਹ ਸੁਪਰਡੈਂਟ ਨੇ ਬੁਲਾਇਆ, ਕੁਛ ਉਸ ਤੋਂ ਪੁੱਛਗਿੱਛ ਵਗੈਰਾ ਕਰਨੀ ਸੀ, ਉਹਨਾਂ ਉੱਤੇ ਜਿਹੜੀ ਨੇੜੇ ਪਈ ਕੁਰਸੀ ਚੁੱਕ ਕੇ ਉਹਦੇ ਉੱਤੇ ਮਾਰੀ। ਉਸ ਤੋਂ ਬਾਅਦ ਉਹ ਪੈਨਾਂ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ, ਔਰ ਜਿਹੜਾ ਜੇਲ੍ਹ ਸੁਪਰਡੈਂਟ ਸੁਪਰਡੈਂਟ ਸੀਗਾ ਉਹ ਉਹਦੇ ਸੱਟ ਲੱਗੀ ਥੋੜੀ ਮੋਟੀ। ਉਸ ਤੋਂ ਬਾਅਦ ਹੁਣ ਸਾਰੀ ਮਸਲਾ ਪੁਲਿਸ ਦੇ ਧਿਆਨ ਚ ਲਿਆਂਦਾ, ਜਿਹੜਾ ਹਵਾ ਕੈਦੀ ਸੀ ਉੱਥੇ ਜਦ ਬਣਦੀ ਧਾਰਾਵਾਂ ਦਾ ਮਾਮਲਾ ਦਰਜ ਕਰ ਲਿਆ ਗਿਆ। ਬੜੇ ਦੁੱਖ ਦੀ ਗੱਲ ਹੈ ਵੀ ਇੱਕ ਸੁਪਰਡੈਂਟ ਦੇ ਉੱਤੇ ਜੇਲ੍ਹ ਦੇ ਹਵਾਲਾਤੀ ਹਮਲਾ ਕਰ ਰਹੇ ਨੇ, ਔਰ ਬੜੇ ਦੁੱਖ ਦੀ ਗੱਲ ਹੈ ਵੀ ਜੇਲ੍ਹ ਦਾ ਕੰਟਰੋਲ ਪ੍ਰਸ਼ਾਸਨ ਦਾ ਕਿੰਨਾ ਹੋ ਸਕਦਾ। ਇੱਕ ਜੇਲ੍ਹਾਂ ਦੇ ਜਿਹੜੇ ਹਵਾਲਾਤੀ ਕੈਦੀ ਜਿਹੜੇ ਜੇਲ੍ਹਾਂ ਦੇ ਰਖਵਾਲੇ ਨੇ, ਉਹਨਾਂ ਦੇ ਵੀ ਹਮਲੇ ਕਰਨ ਲੱਗ ਜਾਣਗੇ ਤੇ ਫਿਰ ਜੇਲ੍ਹਾਂ 'ਚ ਸੁਰੱਖਿਆ ਕਿੱਦਾਂ ਹੋ ਸਕਦੀ, ਲੋਕ ਆਮ ਲੋਕ ਪਬਲਿਕ ਕਿੱਦਾਂ ਲੋਕ ਅਸਰ ਪਏਗਾ। ਇਸ ਕਰਕੇ ਇਸ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਤੇ ਜਿਹੜਾ ਕੈਦੀ ਆ ਉਹਦੇ ਖਿਲਾਫ ਜੋ ਬਣਦੀ ਧਾਰਾ ਦਾ ਮਾਮਲਾ ਦਰਜ ਕਰਤਾ ਗਿਆ ਜੀ।
ਬਿਲਕੁਲ, ਜੇਲ੍ਹ ਸੁਪਰਡੈਂਟ ਦੇ ਉੱਤੇ ਹਮਲਾ ਕੀਤਾ ਗਿਆ ਔਰ ਇਸ ਨੂੰ ਕੁਝ ਦਿਨ ਪਹਿਲਾਂ ਹੀ ਤੁਸੀਂ ਦੱਸ ਰਹੇ ਹੋ ਕਿ ਸ਼ਿਫਟ ਕੀਤਾ ਗਿਆ ਸੀ। ਕੋਈ ਵਜ੍ਹਾ ਸਾਹਮਣੇ ਆਈ ਕਿਉਂ ਅਜਿਹਾ ਵਿਵਹਾਰ ਇਸ ਕੈਦੀ ਦਾ, ਕਿਉਂ ਅਜਿਹਾ ਇਸ ਨੇ ਹਮਲਾ ਕੀਤਾ ਜੇਲ੍ਹ ਸੁਪਰਡੈਂਟ ਦੇ ਉੱਤੇ?
ਫਿਲਹਾਲ ਇਦਾਂ ਕਿਉਂਕਿ ਜੇਲ੍ਹ ਸੁਪਰਡੈਂਟ ਸਾਹਮਣੇ ਨਹੀਂ ਆ ਰਿਹਾ, ਮੀਡੀਆ ਦੇ ਕੋਈ ਗੱਲ ਕਰਨ ਨੂੰ ਤਿਆਰ ਨਹੀਂ ਗਿਆ, ਕਿਉਂਕਿ ਇੱਕ ਗੁਰਦਾਸਪੁਰ ਜੇਲ੍ਹ ਪਹਿਲਾਂ ਹੀ ਸੁਰਖੀ ਰਹਿ ਚੁੱਕੀ ਹੈ। ਤੁਹਾਨੂੰ ਪਤਾ ਥੋੜ੍ਹੇ ਦਿਨ ਪਹਿਲਾਂ ਜੇਲ੍ਹ 'ਚ ਹਵਾਲਾਤੀਆਂ ਵੱਲੋਂ ਕੈਦੀਆਂ ਵੱਲੋਂ ਹੰਗਾਮਾ ਕੀਤਾ ਗਿਆ ਸੀ, ਜਿਹਦੇ ਕਰਕੇ ਜੇਲ੍ਹ 'ਚ ਅੱਗਾਂ ਵਗੈਰਾ ਲਾਈਆਂ ਗਈਆਂ ਸੀ।
ਹੂੰ
ਗੁਰਦਾਸਪੁਰ ਜੇਲ੍ਹ ਅਕਸਰ ਸੁਰਖੀਆਂ 'ਚ ਰਹਿੰਦੀ ਆ। ਇਸ ਕਰਕੇ ਫਿਲਹਾਲ ਜਿਹੜੀ ਅਧਿਕਾਰੀ ਕੋਈ ਜਾਣਕਾਰੀ ਦੇਣ ਨੂੰ ਤਿਆਰ ਨਹੀਂ, ਲੇਕਿਨ ਫਿਲਹਾਲ ਜਾਣਕਾਰੀ ਮਿਲ ਚੁੱਕੀ ਆ ਵੀ ਉਹ ਹਮਲਾ ਕੀਤਾ ਗਿਆ, ਜਿਹਦੇ ਚੱਲਦੇ ਉਹਦੇ ਖਿਲਾਫ ਐਫ ਆਈ ਆਰ ਕੈਦੀ ਦੇ ਖਿਲਾਫ ਕੀਤੀ ਗਈ ਹੈ ਜੀ।
ਬਹੁਤ ਸ਼ੁਕਰੀਆ ਵਿਸ਼ੰਬਰ ਇਸ ਤਮਾਮ ਜਾਣਕਾਰੀ ਦੇ ਲਈ। ਵਿਸ਼ੰਬਰ ਬਿੱਟੂ ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸਨ। ਜੇਲ੍ਹ ਸੁਪਰਡੈਂਟ ਦੇ ਉੱਤੇ ਹਮਲਾ ਕੀਤਾ ਗਿਆ ਹੈ ਗੁਰਦਾਸਪੁਰ ਦੀ ਜੇਲ੍ਹ ਦੇ ਵਿੱਚ। ਹਾਲਾਂਕਿ ਜੇਲ੍ਹ ਸੁਪਰਡੈਂਟ ਹਜੇ ਕੁਝ ਵੀ ਕਹਿਣ ਤੋਂ ਕੁਝ ਵੀ ਕਹਿਣ ਦੇ ਲਈ ਮੀਡੀਆ ਦੇ ਸਾਹਮਣੇ ਨਹੀਂ ਆ ਰਿਹਾ ਔਰ ਜਾਣਕਾਰੀ ਜਿਹੜੀ ਮਿਲ ਪਾ ਰਹੀ ਹੈ, ਫਿਲਹਾਲ ਜਾਂਚ ਕੀਤੀ ਜਾ ਰਹੀ ਹੈ, ਮਾਮਲਾ ਦਰਜ ਕੀਤਾ ਗਿਆ ਹੈ। ਪਰ ਇਹ ਵੱਡਾ ਸਵਾਲ, ਜੇਲ੍ਹ ਦੇ ਵਿੱਚ ਜੇਲ੍ਹ ਸੁਪਰਡੈਂਟ ਦੇ ਉੱਤੇ ਹਮਲਾ।